ਨੌਜਵਾਨ ਸਰਪੰਚ ਆਇਆ ਵਾ।
ਇਹ ਆ ਸਕੀਮ ਆਈ ਆਪਾਂ ਫਿਰ ਇਹਨਾਂ ਦਾ ਜਿਹੜਾ ਪੰਜਾਬ
ਹਾਂ, ਹੁਣ ਪੰਜ ਵਜੇ ਆ ਨਾ।
ਠੀਕ ਹੈ, ਠੀਕ ਹੈ। ਆ ਲਓ ਜੀ।
ਕੋਟ ਧੰਦਲ ਵਾਲੇ ਵੀ ਆਜੋ ਜੀ।
ਚਲੋ ਜੀ।
ਸ਼ਿਸ਼ਰਾ ਗ੍ਰਾਮ ਪੰਚਾਇਤ,
ਕੋਟ ਧੰਦਲ ਸ਼ਿਸ਼ਰਾ, ਨੌਜਵਾਨ ਪੰਚਾਇਤਾਂ ਆਓ ਪਹਿਲੋਂ।
ਸ਼ੌੜੀਆਂ ਬੇਟ, ਕੋਟ ਖਾਂ ਮੁਹੰਮਦ, ਭੈਣੀ ਮੀਆਂ ਖਾਨ।
ਆਹ ਲਓ ਜੀ।
ਇਹਨਾਂ ਕੋਲ ਪੈਸਾ ਨਹੀਂ ਜੀ ਸਾਰੇ। ਸ਼ੌੜੀਆਂ ਬੇਟ ਜੀ।
ਸਾਡਾ ਵਧੀਆ ਸੋਹਣਾ, ਸੋਹਣੇ ਪੈਸੇ ਦਿੱਤੇ ਸੋਹਣੇ ਸਰਪੰਚ। ਚਲੋ ਲਓ ਜੀ, ਪਹਿਲੀ ਕਿਸ਼ਤ।
ਕੋਟ ਖਾਂ ਮੁਹੰਮਦ ਜੀ।
ਆਜੋ ਆਜੋ ਰਾਹੁਲ।
ਆਜੋ ਭੈਣੀ ਮੀਆਂ ਖਾਨ। ਸਰ, ਇਹ ਆ ਜੀ, ਇਹਨਾਂ ਨੂੰ ਪਾਇਆ ਜੀ ਛੱਤੀ ਲੱਖ ਸੰਤਾਲੀ ਹਜ਼ਾਰ ਰੁਪਏ
ਲਓ ਜੀ।
ਜਿਹੜਾ ਨਾਲਾ ਜੀ ਇਹਨਾਂ ਦਾ ਗੰਦਾ।
ਮੈਂਬਰ ਵੀ ਲੈ ਆਓ ਨਾਲ।
ਆਜੋ ਆਜੋ ਆਜੋ।
ਸਾਰੇ ਮੈਂਬਰ ਪੰਚਾਇਤ ਆ ਜੇ ਭੈਣੀ ਮੀਆਂ ਖਾਂ ਦੀ।
ਤੁਹਾਡਾ ਲਾਮਾ ਲਾਤਾ ਜੀ ਹੁਣ ਭੈਣੀ ਵਾਲਿਓ।
ਇੱਕ ਹੋਰ ਖੁਸ਼ੀ ਦੀ ਖਬਰ ਅੱਜ ਕਿ ਭੈਣੀ ਮੀਆਂ ਖਾਨ ਦੀ ਪੰਚਾਇਤ ਨੂੰ ਅਸੀਂ ਸਾਢੇ ਛੱਤੀ ਲੱਖ ਰੁਪਏ ਅੱਜ ਦੇਣ ਲੱਗੇ ਆ। ਸਾਰੇ ਬਾਜ਼ਾਰ ਦਾ ਜਿੰਨਾ ਡਰੇਨੇਜ ਆ, ਸਾਰੇ ਬਾਜ਼ਾਰ ਦੇ ਵਿੱਚ ਭੈਣੀ ਮੀਆਂ ਖਾਨ ਚ ਸੀਵਰੇਜ ਪੈਣ ਜਾ ਰਿਹਾ। ਬਹੁਤ ਬਹੁਤ ਵਧਾਈ।
ਬੋਲੇ ਸੋ ਨਿਹਾਲ।
ਕੋਟ ਖਾਂ ਮੁਹੰਮਦ ਆਓ।
ਆਓ। ਲਓ ਜੀ, ਪੰਜ ਲੱਖ ਰੁਪਏ ਤੁਹਾਨੂੰ।
ਮੁੰਨਨ ਕਲਾ ਜੀ।
ਗੁਰਦੇਵ ਸਿੰਘ।
ਕਿਸ਼ਨਪੁਰ।
ਕਿਸ਼ਨਪੁਰ।
ਦਾਰਾਪੁਰ।
ਹਰਜਿੰਦਰ ਸਿੰਘ ਆਓ।
ਦਾਰਾਪੁਰ, ਦਾਰਾਪੁਰ ਆਓ।
ਠੱਕਰਵਾਲ।
ਆ ਸੰਦੀਪ।
ਸਰਪੰਚ ਕਿੱਥੇ ਆ? ਚਲੋ
ਦਾਰਾਪੁਰ।
ਦਾਰਾਪੁਰ, ਚਲੋ ਦਾਰਾਪੁਰ ਚਲੋ ਇਹ ਲੈ ਲੈਂਦੇ, ਕੋਈ ਗੱਲ ਨਹੀਂ।
ਵਾਲਾ ਵੀ ਆਇਆ ਕੋਈ ਨਹੀਂ।
ਕਿਸ਼ਨਪੁਰ ਮੁੰਨਣ।
ਕਿਸ਼ਨਪੁਰ ਮੁੰਨਣ।
ਚਾਰ ਲੱਖ ਰੁਪਈਆ ਜੀ।
ਲਓ ਜੀ, ਤੁਹਾਡੀ ਕਸਰ ਕੱਢਤੀ ਹੈ।
ਸ਼ਿਕਾਇਤਾਂ ਜ਼ਿਆਦਾ।
ਹੁਣ ਵੋਟਾਂ 'ਚ ਤੁਸੀਂ ਕੱਢਣੀ ਜੇ। ਕਿਸ਼ਨਪੁਰ ਲਓ। ਨਹੀਂ, ਇਹ ਮੁੰਨਣ ਆ ਕਿਸ਼ਨ।
ਭੱਟੀਆਂ।
ਮੁੰਨਣ ਕਲਾ ਤੁਸੀਂ ਰੱਖ ਲਓ।
ਭੱਟੀਆਂ, ਮੁੱਲਾਵਾਲ।
ਭੱਟੀਆਂ ਵਾਲੇ ਆਓ ਜੀ, ਭੱਟੀਆਂ।
ਭੱਟੀਆਂ ਦਾ ਨਹੀਂ ਆਇਆ?
ਕੋਈ ਨਹੀਂ ਹੈਗਾ।
ਬੁਲਾ ਦੋ ਨਾ, ਬਾਕੀ ਨਾਲ ਕਹਿ ਦੋ ਸੈਕਟਰੀ।
ਕਾਲਾ ਬਾਲਾ, ਕਠਾਣਾ, ਹੁਸ਼ਿਆਰਪੁਰ, ਕਿਸ਼ਨਪੁਰ ਫਿਰ।
ਕਿਸ਼ਨਪੁਰ ਆਓ ਜੀ।
ਸਰਪੰਚ ਸਾਹਿਬ, ਉਹ ਤੁਹਾਡਾ ਜੀ।
ਆਓ ਜੀ, ਦੋਰੀ ਲਓ ਜੀ, ਦੋਰੀ।
ਤੁਹਾਨੂੰ ਦੋ ਗੱਫੇ ਆ ਜੀ।
ਕਾਲਾ ਬਾਲਾ, ਕਠਾਣਾ, ਹੁਸ਼ਿਆਰਪੁਰ, ਆਓ ਆਓ ਜੀ ਆਓ। ਕਾਲਾ ਬਾਲਾ ਸਾਹਿਬ। ਅੱਗੇ ਕੋਟਲਾ ਗੁਜਰਾ, ਕੋਟਲੀ ਰੌਲਾ, ਕੋਟਲੀ ਸ਼ੈਣੀਆਂ।
ਆਓ ਆਓ ਜੀ। ਆਓ ਸਰਪੰਚ ਸਾਹਿਬ।
ਕਠਾਣਾ, ਕੋਟਲਾ ਗੁਜਰਾ, ਕੋਟਲੀ ਰੌਲਾ,
ਕੋਈ ਤਾਂ ਲਓ
ਕੋਟਲੀ ਰੌਲਾ।
ਕੋਟਲੀ ਰੌਲਾ।
ਕੋਟਲੀ ਸ਼ੈਣੀਆਂ, ਕੋਟਲੀ ਸ਼ੈਣੀਆਂ ਜੀ।
ਹਾਂਜੀ ਹਾਂਜੀ।
ਕੋਟਲੀ ਸ਼ੈਣੀਆਂ, ਨਵੀਂ ਆਬਾਦੀ।
ਰਣਜੀਤ ਕਿੱਥੇ ਗਿਆ?
ਕੋਟਲੀ ਸੈਣੀਆਂ।
ਰਣਜੀਤ ਆਇਆ ਕਿੱਥੇ ਆ?
ਸਿੰਘ।
ਆਓ ਯਾਰ, ਕਿੱਥੇ ਤੁਸੀਂ?
ਕੋਟਲੀ ਸ਼ੈਣੀਆਂ, ਨਵੀਂ ਆਬਾਦੀ ਜੀ।
ਨਵੀਂ ਬਾਦੀ, ਕੋਟਲੀ ਸੈਣੀਆਂ, ਨਵੀਂ ਬਾਦੀ।
ਕਿਹੜਾ ਪਿੰਡ ਆਪਣਾ?
ਕੋਟਲੇ ਗੁਜਰਾ।
ਆ ਲੋ ਕੋਟਲਾ। ਬਜਾੜ, ਬਲੱਗਣ, ਬੇਰੀ। ਭੱਟੀਆਂ, ਭੱਟੀਆਂ ਵਾਲੇ ਕਿੱਥੇ ਆ ਜੀ? ਭੱਟੀਆਂ ਇਹਨਾਂ ਦਾ ਬੜਾ ਜ਼ੋਰ ਲਾਇਆ ਸੀ ਜੀ।
ਵਾਲੇ ਆਓ ਯਾਰ।
ਐਨੀ ਗਏ।
ਨਹੀਂ ਨਹੀਂ, ਇਹ ਤਾਂ ਸਾਡਾ ਗੁਰੂ ਘਰ ਦੀ ਸੜਕ ਆ।
ਉਧਰ ਨੂੰ ਮੂੰਹ ਕਰੋ।
ਬੇਰੀ, ਬੇਰੀ ਵਾਲੇ ਵੀ ਆ ਜਾਓ ਜੀ। ਭੈਣੀ ਕਾਣੇ।
ਭੈਣੀ ਕਾਣੇ ਆਓ ਸਰਪੰਚ ਸਾਹਿਬ, ਆਓ ਜੀ।
ਨਵੀਆਂ ਨਵੀਆਂ ਪਗੜੀਆਂ।
ਉਹ ਨਹੀਂ ਅਜੇ। ਭੈਣੀ ਕਾਣੇ, ਭੈਣੀ ਖਾਦਰ, ਭੈਣੀ ਮੀਆਂ ਖਾਨ, ਭੈਣੀ ਕਾਣੇ ਆ ਸਰ, ਭੈਣੀ ਮੀਆਂ ਖਾਨ ਆ ਪੰਜ ਲੱਖ ਰੁਪਏ।
ਭੈਣੀ ਕਾਣੇ ਆ ਜਾਓ।
ਲਓ ਜੀ।
ਸਰਪੰਚ ਸਾਹਿਬ, ਦੋਹਰੇ ਗੱਫੇ ਤੁਹਾਡੇ।
ਗਲੀਆਂ ਨਾਲੀਆਂ ਦੇ ਵੱਖਰੇ, ਨਾਲੇ ਦੇ ਵੱਖਰੇ।
ਭੈਣੀ ਖਾਦਰ।
ਵੋਟਾਂ ਵੀ ਏਦਾਂ ਹੀ ਪੈਣੀਆਂ ਚਾਹੀਦੀਆਂ।
ਕੋਈ ਗੱਲ ਨਹੀਂ।
ਭੈਣੀ ਕਾਣੇ ਲਓ।
ਭੈਣੀ ਖਾਦਰ ਭੱਟੀਆਂ, ਭੈਣੀ ਖਾਦਰ ਜੀ ਭੱਟੀਆਂ।
ਆਓ ਜੀ ਭੈਣੀ।
ਚੱਕ ਸ਼ਰੀਫ, ਚਮਿਆਰੀ।
ਸੰਦੀਪ ਕਿੱਥੇ ਆ?
ਗ੍ਰਾਮ ਪੰਚਾਇਤ ਚੜ੍ਹਦੀ ਪੱਤੀ, ਭੈਣੀ ਮੀਆਂ ਖਾਨ।
ਸਿੰਘ ਆ ਜਾਓ।
ਆਓ ਆਓ ਇੱਧਰ ਨੂੰ। ਇੱਕ ਮਿੰਟ, ਇੱਕ ਮਿੰਟ ਆ ਜਾਓ। ਬਸ ਠੀਕ ਆ, ਆਓ ਜੀ।
ਜ਼ਿੰਮੇਵਾਰੀ ਇਹ ਸੈਂਕਸ਼ਨ ਲੈਟਰ ਹੈ ਜੀ, ਅਮਾਉਂਟ ਤੁਹਾਡੇ ਅਕਾਊਂਟ 'ਚ ਟ੍ਰਾਂਸਫਰ ਹੋ ਜਾਏਗੀ ਜੀ ਹੁਣ ਇੱਕ ਘੰਟੇ ਦੇ।
ਲੈ ਲਓ।
ਲਓ ਵੀ ਤੇਰੀ ਤਾਂ ਕਸਰ ਨਿਕਲ ਗਈ ਅੱਜ।
ਚੜ੍ਹਦੀ ਪੱਤੀ ਭੈਣੀ ਮੀਆਂ ਖਾਨ ਜੀ,
ਚੜ੍ਹਦੀ ਪੱਤੀ ਭੈਣੀ ਮੀਆਂ ਖਾਂ,
ਛੋੜੀਆਂ ਬਾਂਗਰ, ਸ਼ਿਸ਼ਰਾ।
ਚੌੜੀਆਂ ਬਾਂਦਰ ਆ ਜਾਓ।
ਸ਼ਿਸ਼ਰਾ।
ਪਿਛਲੇ ਆ ਜਾਓ ਆਪਣੇ ਸਰਪੰਚ ਸਾਹਿਬ।
ਇਹ ਸਿਸਰੇ ਆ।
ਸਰਪੰਚ ਸਾਹਿਬ, ਇਹ ਲੋੜ ਤੋਰੀ ਕਸਰ ਕੱਢਤੀ ਜੇ। ਕਹਿੰਦੇ
ਚੜ੍ਹਦੀ ਪੱਤੀ ਵਾਲਾ ਜੀ।
ਉਹ ਵੀ ਦੇ ਦਈਏ ਤੁਹਾਨੂੰ।
ਉਹਨਾਂ ਦਾ ਆਇਆ ਸੀ, ਕਹਿੰਦੇ ਜੀ
ਚਲੋ
ਇੱਧਰ ਨੂੰ ਕਰੋ।
ਛੋ- ਛੋੜੀਆਂ ਬਾਂਗਰ,
ਸਰਪੰਚ ਸਾਹਿਬ ਤੇ ਇਕੱਲੇ ਹੀ ਪੰਜਾਹ ਲੱਖ ਲੈ ਚੱਲੇ ਆ।
ਛੋੜੀਆਂ ਬਾਂਗਰ,
ਆਓ ਜੀ ਛੋੜੀਆਂ।
ਸ਼ਿਸ਼ਰਾ, ਚਿਪ ਚਿੱਬ, ਦਤਾਰਪੁਰ,
ਆ ਨਾਲ ਮੈਡਮ ਲੈ ਜਾਓ ਅਜੇ ਇੱਕ। ਭੈਣੀ ਵਾਲਿਆਂ ਨੂੰ ਪਤਾ ਕਿ ਦੇਣੀ ਹੈ।
ਚਾਰ ਲੱਖ ਹੋਰ ਆ ਗਿਆ।
ਲਓ ਜੀ ਚਾਰ ਲੱਖ।
ਹੁਣ ਲਾਮਾ ਲੱਥ ਗਿਆ ਜੀ।
ਇੱਧਰ ਨੂੰ ਕਰਿਓ।
ਹੁਣ ਠੀਕ ਆ ਕਿ ਨਹੀਂ?
ਛੀ ਭੱਟੀ,
ਹਾਂ, ਇਹ ਲਾਓ, ਹੋਰ ਵੀ ਦਿਆਂਗੇ, ਤੁਸੀਂ ਪਰਵਾਹ ਨਾ ਕਰੋ।
ਦਤਾਰਪੁਰ, ਦਤਾਰਪੁਰ ਸਰ ਦੋ ਲੱਖ।
ਕਰਤਾਰਪੁਰ ਲਓ ਜੀ, ਇੱਧਰ ਆ ਜਾਓ।
ਲਤਾਰਪੁਰ ਸ਼ੀ ਪੱਟੀ, ਇੱਧਰ ਨੂੰ ਕਰਿਓ।
ਹੁਣ ਠੀਕ ਆ।
ਇੱਧਰ ਨੂੰ ਜੀ, ਇੱਧਰ ਨੂੰ ਐ ਨੂੰ ਕਰਿਓ।
ਉਹਨਾਂ ਨੂੰ ਕਰੋ, ਉਧਰ ਵੇਖੋ।
ਦਾਰਾਪੁਰ, ਧਾਵੇ,
ਬਸ ਠੀਕ ਆ, ਆ ਜਾਓ।
ਕੋਟ ਧੰਦਲ,
ਹਾਂਜੀ,
ਛੀ ਭੱਟੀ, ਛੀ ਭੱਟੀ ਵਾਲੇ ਆਓ ਜੀ।
ਛੀ ਪੱਟੀ।
ਆਓ ਸਰਪੰਚ ਸਾਹਿਬ।
ਆਓ ਜੀ, ਧਾਵੇ ਵਾਲਿਆਂ ਨੂੰ ਦਓ ਪਹਿਲਾਂ।
ਆਓ ਜੀ, ਦੋ ਲੱਖ ਰੁਪਏ ਦਾ।
ਐਂ ਕਰਿਓ। ਇੱਧਰ ਨੂੰ ਆਇਓ,
ਇਹਨੇ ਉਧਰ ਧਾਵੇਂ ਵਾਲਾ ਦਾ
ਨਹੀਂ, ਇਹ ਤੁਹਾਡਾ ਨਹੀਂ ਆ।
ਇੱਧਰ ਇੱਧਰ
ਧਾਵੇ।
ਤੁਸੀਂ ਅੱਗੇ ਆਓ, ਤੁਸੀਂ ਅੱਗੇ ਆਓ, ਸਰਪੰਚ ਅੱਗੇ ਆਓ।
ਲਓ ਜੀ,
ਕੋਟ ਧੰਦਲ, ਲਓ ਜੀ ਉਹਨਾਂ ਨੂੰ।
ਲਓ ਜੀ ਸਰਪੰਚ ਸਾਹਿਬ ਜੀ ਕਹਿੰਦੇ ਪੈਸੇ ਨਹੀਂ ਮਿਲੇ, ਹੁਣ ਦੋਹਰੇ ਮਿਲ ਗਏ ਆ। ਸਬਰ ਦਾ ਫਲ ਵੇਖ ਲਓ, ਮਿੱਠਾ ਮਿਲ ਲਿਆ ਕਿ ਨਹੀਂ?
ਛੀ ਭੱਟੀ ਆਓ।
ਕੀ ਪੱਟੀ
ਪੱਤੀ ਜੀਂਦੜ,
ਆਏ ਨਹੀਂ? ਸਰਪੰਚ ਨਹੀਂ ਆਇਆ
ਇੱਧਰ ਨੂੰ ਕਰਿਓ, ਇੱਧਰ ਨੂੰ ਭਾਜੀ,
ਹੈ?
ਗੁੰਨੋਪੁਰ,
ਐ ਨੂੰ ਇੱਕ ਮਿੰਟ।
ਗੁੰਨੋਪੁਰ, ਗੋਰਸੀਆਂ,
ਗੋਰਸੀਆਂ,
ਹੱਬੋਵਾਲ,
ਹੰਬੋਵਾਲ।
ਜਲਾਲਪੁਰ,
ਅੰਬੋਵਾਲ, ਜਲਾਲਪੁਰ,
ਜੋਗੀ ਚੀਮਾ,
ਆ ਜਾਓ ਗੁੰਨੋਪੁਰ ਆ ਜਾਓ।
ਜਲਾਲਪੁਰ ਜੀ ਦੋ ਲੱਖ ਦੋ ਲੱਖ ਰੁਪਈਆ ਸਰ।
ਨਹੀਂ, ਹਮ ਚਲਾ
ਲਓ ਜੀ,
ਗੋਰਸੀਆਂ, ਆ ਆ ਲਓ ਜੀ ਆਪਣਾ ਗੁੰਨੋਪੁਰ, ਗੁੰਨੋਪੁਰ ਦਾ ਸਰ ਚਾਰ ਲੱਖ ਰੁਪਈਆ।
ਆਓ ਸਰਪੰਚ ਸਾਹਿਬ ਨੂੰ
ਆਓ,
ਇੱਧਰ ਨੂੰ।
ਗੋਰਸੀਆਂ ਹੈਗਾ, ਆ ਲਓ ਹੰਬੋਵਾਲ ਸਰ,
ਹੰਬੋਵਾਲ ਜੀ।
ਅੰਬੋਵਾਲ ਜੀ, ਅੰਬੋਵਾਲ,
ਹੰਬੋਵਾਲ ਲਓ ਜੀ।
ਆਓ ਜੀ।
ਗੋਰਸੀਆਂ ਜੋ
ਅੰਬੋਵਾਲ ਆ, ਅੰਬੋਵਾਲ। ਅੱਧੇ ਇੱਧਰ ਹੋ ਜਾਓ, ਅੱਧੇ ਇੱਧਰ, ਦੋ ਜਣੇ ਇੱਧਰ ਹੋ,
ਇੱਧਰ ਦੋ ਜਣੇ ਇੱਧਰ ਆ ਜਾਓ। ਇੱਧਰ ਲਾ ਲਓ ਹੱਥ, ਲਾਓ ਉਹਨਾਂ ਨੂੰ।
ਇੱਧਰ ਲਾਓ। ਠੀਕ ਹੈ।
ਲਓ ਜੀ,
ਗੋਰਸੀਆਂ ਵਾਲੇ ਆਓ ਜੀ। ਜੋਗੀ ਚੀਮਾ,
ਹਾਂਜੀ ਹਾਂਜੀ ਹਾਂਜੀ, ਆ ਗਏ।
ਆਓ ਜੀ ਸਰਪੰਚ ਸਾਹਿਬ, ਆਓ।
ਆ ਜਾਓ ਭਾਜੀ, ਆ ਜਾਓ, ਇਹਨਾਂ ਦਾ ਹੋ ਗਿਆ।
ਜੋਗੀ
ਜੋਗੀ ਚੀਮਾ।
ਕਠਾਣਾ, ਕਠਾਣਾ ਕੋਈ ਨਹੀਂ ਆਇਆ ਜੀ। ਬਾਜ਼ਾਰ, ਬਲੱਗਣ, ਦਾਰਾਪੁਰ, ਦਾਰਾਪੁਰ ਦਾ ਸਰ
ਤਾਰਾਪੁਰ।
ਰਿਸ਼ਪਾਲ ਹੋਣਾ ਜੀ। ਇਹ ਕਿਹੜਾ ਸਰਪੰਚ ਸਾਹਿਬ ਪਿੰਡ ਆ?
ਬਲਗਣ ਜੀ, ਬਲਗਣ।
ਲੱਗਣ।
ਬਲੱਗਣ।
ਲਓ।
ਇੱਧਰ ਨੂੰ।
ਭੱਟੀਆਂ, ਭੱਟੀਆਂ ਵਾਲੇ ਆਏ ਕਿ ਨਹੀਂ?
ਭੱਟੀਆਂ ਨਹੀਂ ਆ।
ਪੱਤੀ ਜਿੰਦੜ, ਕਠਾਣਾ, ਬਾਜ਼ਾਰ।
ਆਓ ਇੱਧਰ ਨੂੰ।
ਪੱਤੀ ਜਿੰਦੜ, ਭੱਟੀਆਂ, ਉਹ ਭੱਟੀਆਂ ਵਾਲਾ
ਪੱਤੀ ਜਿੰਦਰ ਤੇ ਭੱਟੀਆਂ।
ਚਲੋ ਇਹ ਦੇ ਦਿਓ ਸਾਨੂੰ ਉੱਥੇ।
ਆ ਤੁਸੀਂ ਲੈ ਜਾਓ ਸਰ।
ਇਹਨਾਂ ਨੂੰ ਲੈ ਆਓ ਜਿਹੜੇ ਰਹਿ ਗਏ ਆ।
ਕਿਹੜਾ ਪਿੰਡ ਹੈ? ਜਿੰਦੜ।
ਆ ਜਾਓ ਲਾਗੇ।
ਇਹ ਪੱਤੀ ਜਿੰਦੜ ਹੈ ਨਾ ਜੀ? ਤੁਹਾਡੇ ਕੰਮ ਨਹੀਂ ਨਾ ਹੋਣੇ।
ਲਓ ਜੀ।
ਜੀਤ ਨਗਰ ਹੈਗਾ ਨਾ? ਮੈਂ ਜੀਤ ਨਗਰ ਹੈਗਾ ਨਾ?
ਪਿੰਡ ਤੋਂ ਵੀ ਲੈ ਆਓ।